ਆਪਦੇ ਤੇ ਅਮਲ ਕਰਨਾ ਵੀ ਗੁਰੂ ਨਾਨਕ ਦੀ ਬਾਣੀ ਕੀ ਕਹਿੰਦੀ ਆ, ਕਿਸੇ ਦਾ ਹੱਕ ਨਹੀਂ ਖਾਣਾ, ਸੱਚ ਬੋਲਣਾ। ਇਹ ਕੰਮ ਆਪਾਂ ਕਰਦੇ ਆ ਸਾਰੇ? ਦੱਸੋ, ਇੱਥੇ ਆਪਾਂ ਸਾਰੇ ਬੈਠਾਂਗੇ, ਕਿਉਂ ਆਪਾਂ ਨੂੰ ਸਿਰ ਝੁਕਾ ਕੇ ਇਹਨਾਂ ਜੋ ਗੁੰਡਾ ਰਾਜ ਆ, ਆ ਪੁਲਿਸ ਵਾਲਿਆਂ ਨੂੰ ਕਹੀ ਜਾਂਦੇ ਆਪਾਂ, ਇਹਨਾਂ ਤੋਂ ਡਰੀ ਜਾਂਦੇ ਆ। ਪਹਿਲੀ ਗੱਲ, ਵਰਦੀਆਂ ਪਾ ਕੇ ਬੰਦੇ ਹੀ ਨੇ ਉਹ, ਰਾਖਸ਼ੇ ਆਪਾਂ ਬਣਾਤੇ। ਪੰਜਾਹ ਲੱਖ ਲੱਖ ਰੁਪਈਆ ਤਨਖਾਹ ਆਪਣੇ ਤੋਂ ਸਿਰ ਤੇ ਲੈ ਕੇ ਆਪਣੇ ਤੇ ਡਾਂਗਾਂ ਮਾਰਨਗੇ, ਇਹਨਾਂ ਦੀ ਕੀ ਹਸਤੀ, ਆਪਣੇ ਤੇ ਡਾਂਗਾਂ ਮਾਰ ਦੇਣਗੇ ਜਦੋਂ ਆਪਾਂ ਗਲਤ ਕੰਮ ਹੀ ਨਹੀਂ ਕਰਨਾ। ਜੇ ਆਪਾਂ ਗਲਤ ਕੰਮ ਕਰਾਂਗੇ ਤਾਂ ਹੀ ਆਪਾਂ ਨੂੰ ਉਹਨਾਂ ਦਾ ਡਰ ਹੋਊਗਾ। ਡਰ ਉਹਨਾਂ ਨੂੰ ਆ ਜਿਨ੍ਹਾਂ ਨੇ ਗਲਤ ਕੰਮ ਕਰਨੇ ਆ, ਪਰ ਗਲਤ ਕੰਮ ਕਰਨੇ ਜਿੰਨੇ ਵੀ ਦੁਨੀਆ 'ਚ ਕੰਮ ਕਰਦੇ ਆ ਇਹ ਮੇਰੇ ਵੀਰ, ਜਿਵੇਂ ਹੁਣ ਡੱਲੇਵਾਲ ਸਾਹਿਬ ਬੈਠੇ ਆ, ਜਿਹੜੀ ਉਹਨਾਂ ਦੀ ਚੜ੍ਹਤ ਆ ਉਨੀ ਸਾਰੀ ਆਪਣੀ ਆ ਕੌਮ ਦੀ, ਕਿਉਂ ਜਿੱਤ ਹੋਊ ਆਪਣੀ। ਜੇ ਆਪਾਂ ਘਰ ਘਰ ਦੇ ਵਿੱਚ ਸੱਚ ਲਿਆਵਾਂਗੇ, ਉੱਥੇ ਲੰਮੀ ਕਤਾਰ ਦੇ ਵਿੱਚ ਜਾਵਾਂਗੇ, ਫੇਰ ਆਪਣੀ ਜਿੱਤ ਹੋਣੀ। ਜੇ ਆਪਾਂ ਹੀ ਉਹਦੇ ਰਹਿ ਵੀ ਇਹ ਤਾਂ ਕਾਬੀਆ ਦੇ ਬੰਦੇ ਆ ਯਾਰ, ਇਹ ਤਾਂ ਧਰਨਾ ਡੱਲੇਵਾਲ ਦਾ ਗਾ, ਫੇਰ ਨਹੀਂ ਜਿੱਤ ਹੋਣੀ। ਜਿੱਤ ਫੇਰ ਹੋਊਗੀ ਤੁਸੀਂ ਸਾਰੇ ਏਕਤਾ ਦੇ ਵਿੱਚੋਂ ਇੱਥੇ ਬੱਚਾ ਬੱਚਾ ਆਪਾਂ ਨੂੰ ਝੋਕਣਾ ਪਊਗਾ। ਆਪਾਂ ਉਹ ਗੁਰੂ ਦੇ ਸਿੰਘ ਆ, ਚਾਲੀ ਹਜ਼ਾਰ ਸਿੰਘ ਆਪਣੇ ਕੁਤਬੇ ਦੀ ਕੁੱਤ ਰਹੀੜਾ ਤੇ ਕੁਤਬੇ ਦੀ ਧਰਤੀ ਤੇ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਸੀ ਇੱਕ ਦਿਨ ਦੇ ਵਿੱਚ, ਚਾਲੀ ਹਜ਼ਾਰ ਇਤਿਹਾਸ ਦੱਸਦਾ। ਫੇਰ ਵੀ ਹੱਥ ਨੇ ਆਪਾਂ ਅਰਦਾਸ ਵਿੱਚ ਪਤਾ ਗਹਿਣਾ ਜਾ ਕੇ ਕੀ ਕਿਹਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਤੇਰਾ ਜਿਹੜਾ ਦਿਨ ਆ ਵਾਹਿਗੁਰੂ ਸੁੱਖ ਦੇ ਵਿੱਚ ਬਤੀਤ ਹੋਇਆ। ਉਹ ਦ੍ਰਿੜਤਾ ਲੈ ਕੇ ਆਪਾਂ ਨੂੰ ਚੱਲਣਾ ਪਊਗਾ, ਝੂਠ ਦਾ ਖਹਿੜਾ ਛੱਡਣਾ ਪਊਗਾ। ਜਿਹੜੇ ਗਲਤ ਬੰਦੇ ਆ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚੋਂ ਉਗਰਾਹੀਆਂ ਕੀਤੀਆਂ, ਦੇਖੋ ਆਪਾਂ ਕਿਸਾਨਾਂ ਨੂੰ ਕਿੰਨਾ ਤੰਗ ਕਰਿਆ ਵੀ ਅਸੀਂ ਦਿੱਲੀ ਜਾਣਾਗਾ, ਦਿੱਲੀ ਆਪਾਂ ਕਿੰਨਾ ਆਪਣਾ ਸੰਘਰਸ਼ ਆਪਾਂ ਦੇਖੋ ਹੁਣ ਕਿੱਧਰ ਨੂੰ ਕੌਮ ਗਈ ਆਪਣੀ। ਇਹ ਲਾਸਟ ਵਾਰੀ ਆ, ਮੇਰੇ ਤੇ ਇਹੀ ਬੇਨਤੀ ਹੈਗੀ ਸਾਰਿਆਂ ਨੂੰ ਵੀ ਤੁਸੀਂ ਜੋ ਇਹ ਜਿਹੜੀ ਆਪਣੀ ਚੌਧਰ ਬਣਾਏ ਛੱਡ ਦਿਓ। ਪਹਿਲਾਂ ਤਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਸੋਚ ਆ ਤਾਂ ਵੀ ਫਲਾਣੇ ਨੂੰ ਮੈਂ ਨੀਵਾਂ ਦਿਖਾ ਕੇ ਇੱਥੇ ਕੋਈ ਵੀ ਬੋਲ ਸਕਦਾ। ਜਿਹੜੀ ਇਹ ਸਟੇਜ ਹੈ ਐ ਨਹੀਂ ਹੈਗੀ ਵੀ ਸਾਡੇ ਵਰਗੇ ਇਕੱਲੇ ਚੌਧਰੀਆਂ ਵਾਸਤੇ ਆ ਮਾਈਕ, ਇੱਥੋਂ ਕੋਈ ਵੀ ਬੋਲ ਸਕਦਾ, ਚਾਹੇ ਉਹ ਦਿਹਾੜੀ ਕਰਦਾ, ਚਾਹੇ ਉਹ ਕੋਈ ਦੁਕਾਨ ਕਰਦਾ, ਕੋਈ ਵੀ ਕੰਮ ਕਰਦਾ, ਪਰ ਗੱਲ ਸੱਚ ਦੀ ਕਹੇ। ਸਮਝਿਆ ਗੱਲ? ਆਪਾਂ ਇੱਕ ਬੰਦੇ ਨੂੰ ਪੰਜ ਬੰਦਿਆਂ ਦੇ ਸਿਰ ਤੇ ਨਾ ਗੱਲ ਛੱਡੀਏ, ਉਹ ਪੰਜ ਬੰਦੇ ਵਿਕ ਜਾਂਦੇ ਹੈਗੇ। ਆਪਾਂ ਨੂੰ ਕੱਲੇ ਕੱਲੇ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੇ ਸੰਘਰਸ਼ ਦੇ ਵਿੱਚ ਕੀ ਹੋ ਰਿਹਾ ਹੈਗਾ। ਜਦੋਂ ਆਪਾਂ ਭੋਲੇ ਪਣੇ ਹੋ ਕੇ ਪੰਜ ਬੰਦਿਆਂ ਨੂੰ ਮੂਹਰੇ ਲਾ ਕੇ ਭੇਜ ਦਿੰਦੇ ਆ, ਉਹ ਵਿਕ ਜਾਂਦੇ ਆ। ਮੈਂ ਸੱਚ ਕਹੂੰ ਇਹ ਗੱਲ, ਉਹ ਵਿਕ ਜਾਂਦੇ ਹੈਗੇ। ਉਹਨਾਂ ਤੇ ਆਪਾਂ ਸਾਰਿਆਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ। ਜੇ ਸੱਚ ਦੇ ਰਾਹ ਤੇ ਚੱਲਣਾ, ਸਿਰ ਦੇਣਾ ਪਊਗਾ। ਸਿਰ ਦਿੱਤਿਆਂ ਧਰਮ ਨਹੀਂ ਰਹਿਣਾ, ਸਿਰ ਦਿੱਤਿਆਂ ਧਰਮ ਨਹੀਂ ਰਹਿਣਾ। ਇੱਥੇ ਜੋ ਇਹ ਹੁਣ ਬਾਈ ਸਾਹਿਬ ਜੀ ਨੇ ਇੱਕ ਪਹਿਲਾਂ ਬੋਲਦੇ ਸੀ ਖਾਲਸਾ ਜੀ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਨੇ ਰਾਫਲ ਪਰ ਨਿਸ਼ਾਨਾ ਪਰਖਣਾ ਸੀ। ਹੁਣ ਐਂ ਦੇਖ ਲਓ ਵੀ ਅੱਧੇ ਤਾਂ ਇੱਥੇ ਨੇ, ਅੱਧੇ ਵੱਧ ਮੇਲਾ ਦੇਖਣ ਵਾਲੇ ਬੰਦੇ, ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੈਗੀ ਵੀ ਇਹ ਸੰਘਰਸ਼ ਆ, ਉਹ ਮੋਰਚੇ ਨੇ ਜਿਹੜੇ ਬਾਬਾ ਹਰੀ ਸਿੰਘ ਨਲੂਏ ਵਰਗੇ ਬੰਦਾ ਸਿੰਘ ਬਹਾਦਰਾਂ ਨੇ, ਬੰਦਾ ਸਿੰਘ ਬਹਾਦਰ ਉਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਪੂੰਜੀਆਂ। ਪਹਿਲਾਂ ਵੀ ਪੂੰਜੀਪਤਾਂ ਦੇ ਹੱਥ ਸੀ ਇਹ ਜ਼ਮੀਨਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਆਪਾਂ ਨੂੰ ਕਿਰਤੀਆਂ ਲੋਕਾਂ ਨੂੰ ਦਿੱਤੀਆਂ ਸੀ। ਹੁਣ ਤਾਂ ਆਪਾਂ ਚਮਿਆਰ ਜੱਟ ਚੂਹੜੇ ਸਾਰੇ ਕੋਈ ਬਣਾਤਾ ਤਾਂ ਹੈ ਸਾਰੇ ਆਪਾਂ ਕਿਰਤ ਕਰਨ ਵਾਲੇ ਆ, ਪਰ ਸਮਝਣਾ ਪਊ ਵੀਰੇ, ਸਮਝਣ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਪਹਿਲਾਂ ਤਾਂ ਆਪਣੇ ਘਰ ਦੇ ਵਿੱਚ ਸੱਚ ਲਾਗੂ ਕਰੋ, ਆਪ ਬੋਲੋ, ਆਪਣੇ ਬੱਚਿਆਂ ਨੂੰ ਬੋਲੋ, ਝੂਠ ਦਾ ਖਹਿੜਾ ਛੱਡੋ। ਆਪਣੀ ਤਾਂ ਸੋਚ ਇਹ ਹੋ ਗਈ ਮੇਰਾ ਮੁੰਡਾ ਪਾਸ ਹੋ ਜਾਏ, ਗੁਆਂਢੀਆਂ ਦਾ ਫੇਲ ਹੋ ਜਾਏ, ਆਪਾਂ ਕਿੱਥੋਂ ਕਾਮਯਾਬ ਹੋ ਜਾਵਾਂਗੇ ਦੱਸੋ?
ਹੋ ਜਾਵਾਂਗੇ ਕਾਮਯਾਬ। ਗੁਰੂ ਗੋਬਿੰਦ ਸਿੰਘ ਦਾ ਸੁਖੀ ਬਸੇ ਮੋਰੋ ਪਰਵਾਰਾ, ਸੇਵਕ ਸਿੱਖ ਸਭੇ ਕਰਤਾਰਾ। ਇਹਦਾ ਸਭ ਦਾ ਭਲਾ ਮੰਨਣਾ ਪਊਗਾ। ਅੱਗੇ ਆਪਣੇ ਘਰਾਂ ਦੇ ਵਿੱਚ ਟਣਾਂ 'ਚ ਮਣਾਂ 'ਚ ਕਣਕ ਹੁੰਦੀ ਸੀ, ਸਾਰੇ ਸੁਖੀ ਸੀ। ਹੁਣ ਆਪਣੇ ਘਰਾਂ 'ਚ ਟਣਾਂ 'ਚ ਕਣਕ ਹੁੰਦੀ ਹੈ, ਸਾਰੇ ਦੁਖੀ ਆ। ਕਾਰਨ ਕੀ ਆ? ਆਪਾਂ ਨੂੰ ਭੁੱਲ ਗਏ, ਮਰਨਾ ਭੁੱਲ ਗਏ। ਕਿਉਂ? ਜੇ ਮਰਨਾ ਤੇ ਸੀਰੇ ਨੇ ਮਰਨਾ, ਲੀਡਰਾਂ ਨੂੰ ਮੂਹਰੇ ਕਰ ਦੋ, ਆਪਾਂ ਮੌਜਾਂ ਨਾਲ ਘਰੇ ਬਹਿ ਜਾਓ। ਇਹ ਸਾਰਿਆਂ ਨੂੰ ਲੜਾਈ ਲੜਨੀ ਪਊਗੀ। ਜਿੰਨੇ ਵੀ ਬੁੱਚੜ ਆ, ਨਸ਼ਾ ਬੰਦ ਨਹੀਂ ਹੁੰਦਾ। ਨਸ਼ਾ ਇੱਕ ਦਿਨ 'ਚ ਬੰਦ ਹੋ ਜੂ, ਤਿੱਕੜੀ ਤੋੜ ਦੋ। ਤਿੱਕੜੀ ਕਿਹਦੀ ਕਿਹਦੀ? ਅਫਸਰਾਂ ਦੀ, ਲੀਡਰਾਂ ਦੀ ਤੇ ਬਲੈਕੀਆਂ ਦੀ। ਜਿੱਦੇ ਤਿੱਕੜੀ ਟੁੱਟ ਗਈ, ਉਹਦੀ ਨਸ਼ਾ ਬੰਦ ਹੋ ਜੂ। ਨਸ਼ਾ ਕਿਉਂ ਨਹੀਂ ਬੰਦ ਇੱਕ ਦਿਨ ਚ ਹੋ ਜੂ? ਇਹਨਾਂ ਨੂੰ ਸਾਰੇ ਪੁਲਿਸ ਵਾਲਿਆਂ ਨੂੰ ਪਤਾ ਵੀ ਕਿੱਥੇ ਚਿੱਟਾ ਵਿਕਦਾ, ਕੀ ਕਿਉਂ। ਇਹਨਾਂ ਦੇ ਵੱਡੀਆਂ ਵੱਡੀਆਂ ਕੋਠੀਆਂ ਨੇ, ਮਹਿੰਗੀਆਂ ਕਾਰਾਂ ਨੇ। ਮੇਰੇ ਵਰਗਾ ਭੱਜ ਕੇ ਬਹਿੰਦਾ ਵੀ ਡੀਐਸਪੀ ਆਏ, ਬੰਦਾ ਹੀ ਆ ਉਹ। ਡੀਐਸਪੀ ਕੋਈ ਰਾਖਸ਼ ਤਾਂ ਨਹੀਂ, ਕੀ ਆ ਉਹ? ਆਪਣਾ ਹੀ ਬਣਾਇਆ ਪਿਆ। ਜੇ ਉਹ ਚੰਗੇ ਕੰਮ ਕਰਦਾ ਉਹਨੂੰ ਸਲੂਟ ਆ, ਜੇ ਉਹ ਗਲਤ ਕਰਦਾ ਉਹਦਾ ਗਲ ਫੜੋ। ਇਹ ਆਪਾਂ ਨੂੰ ਫੜਨਾ ਪਊ, ਨਾ ਕਿ ਉਹ ਫੜਨਗੇ ਜਿਹੜੇ ਪੰਜ ਬੰਦੇ ਮੂਹਰੇ ਲੀਡਰ ਬਣਾਤੇ। ਕੱਲੇ ਕੱਲੇ ਵੀਰੋ ਜਾਗਰਤ ਹੋਵੋ, ਗੁਰਬਾਣੀ ਪੜ੍ਹੋ। ਗੁਰੂ ਨਾਨਕ ਦੀ ਬਾਣੀ ਦਾ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਗੁਰੂ ਨਾਨਕ ਦੀ ਬਾਣੀ ਕਹਿੰਦੀ ਕੀ ਆ। ਤੁਸੀਂ ਉਹਤੇ ਅਮਲ ਹੀ ਨਹੀਂ ਕੀਤਾ। ਜੇ ਅਮਲ ਕੀਤਾ ਹੁੰਦਾ ਆਪਣਾ ਇਹ ਹਾਲ ਨਹੀਂ ਹੋਣਾ ਸੀ। ਆਪਾਂ ਜੁਝਾਰੂ ਸਿੰਘਾਂਗੇ, ਆਪਣੀ ਜਿੱਤ ਆ ਜਿਹੜੀ ਯਕੀਨੀ ਆ। ਪਿੰਡਾਂ ਦੇ ਵਿੱਚ ਜੋ ਰਜਾਈਆਂ ਚੋਂ ਨਿਕਲ ਕੇ ਤਾਂਸਾਂ ਖੇਡਦੇ ਆ, ਉਹਨਾਂ ਦਾ ਦਰਸ਼ਨ ਕਰਨੇ ਮਾੜੇ ਆ, ਬਾਣੀ ਕਹਿੰਦੀ। ਉਹਨਾਂ ਦਾ ਲਵੇ ਜਾਣ ਦਾ ਦੂਰ ਦੀ ਗੱਲ ਆ, ਉਹਨਾਂ ਦਾ ਦਰਸ਼ਨ ਕਰਨੇ ਮਾੜੇ ਆ, ਬਾਣੀ ਕਹਿੰਦੀ ਆ। ਰਾਖਸ਼ ਉਹੀ ਨੇ ਜਿਹੜੇ ਪੱਤਿਆਂ ਨੂੰ ਦੇਖ ਕੇ ਹੱਸੀ ਜਾਂਦੇ ਆ। ਜੀਵਨ ਆਪਾਂ ਨੂੰ ਪੱਤੇ ਦੇਖਣ ਵਾਸਤੇ ਨਹੀਂ ਦਿੱਤਾ, ਮਨੁੱਖਾ ਜੀਵਨ ਆ ਤਾਂ ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਹੈ ਤੇਰੀ ਮਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆ ਵੀ ਸਾਧ ਸੰਗਤ ਹੋ ਰਹੀ ਆ। ਜਿੱਥੇ ਸੱਚ ਦੀ ਗੱਲ ਹੁੰਦੀ ਆ ਉਹ ਸਾਧ ਸੰਗਤ ਆ। ਉਹ ਚਾਹੇ ਪੰਜ ਬੰਦੇ ਕਰ ਲੈਣ, ਚਾਹੇ ਆਪਾਂ ਮਨ ਰਲ ਕੇ। ਜੋ ਮੋਦੀ ਹੁਣੀ ਗੁੰਡਾ ਸਰਕਾਰ, ਭਗਵੰਤ ਮਾਨ ਹੁਣੀਆਂ ਨੇ, ਜਿਨ੍ਹਾਂ ਨੇ ਆਹ ਥੱਲੇ ਭੇਜੇ ਮੈਨੇ ਚਮਚੇ ਲੀਡਰ ਲੂਡਰ, ਤਾਂ ਇਹਦੇ ਇੱਕ ਮਿੰਟਾਂ 'ਚ ਮਰੋੜ ਦਾਂਗੇ ਅਸੀਂ। ਅਸੀਂ ਦੇਖਦੇ ਹਾਂ ਹਜੇ ਇਹਨਾਂ ਦੇ ਮੂੰਹ ਬੰਨੀ ਇਹ ਕੀ ਚੀਜ਼ਾਂ ਨੇ। ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆਂਗੇ। ਜੇ ਕਿਰਾਂ ਤਾਂ ਆਪਦੀ ਆਈ ਤੇ ਆ ਗਏ, ਇਹਨਾਂ ਦਾ ਜਿਵੇਂ ਕਹਿੰਦੇ ਆ ਵੀ ਮਲੀਆ ਮੇਟ ਹੀ ਕਰ ਦਾਂਗੇ। ਅਸੀਂ ਇਹਨਾਂ ਮੂੰਹ ਬੰਨੀ ਦੇਖਦੇ ਹਾਂ, ਹਜੇ ਗਦਾਰਾਂ ਦੀ ਗਿਣਤੀ ਵੱਧ ਆ, ਪਿੰਡਾਂ ਦੇ ਵਿੱਚ ਵੀ ਗਦਾਰਾਂ ਦੀ ਗਿਣਤੀ ਵੱਧ ਆ। ਹੁਣ ਪਰਖ ਹੋਊਗੀ ਗਦਾਰਾਂ ਤੇ ਸਰਦਾਰਾਂ ਦੀ। ਕਰਨੀ ਕਿਹੜੀ ਆ ਤੁਸੀਂ? ਜੇ ਤੁਸੀਂ ਭਰਾਵੋ ਗਦਾਰਾਂ ਦਾ ਸਾਥ ਦੇਣਾਗਾ ਤਾਂ ਇਹ ਐਂ ਚਲਾਈ ਕਰੋ ਸਿਲਸਿਲਾ, ਲਾਸਟ ਵਾਰ ਆਗਾ। ਤੁਹਾਨੂੰ ਭਰਾਵੋ ਤੁਹਾਡੀ ਇਹੋ ਜਿਹੀ ਹੋਣੀ ਆ ਕਿ ਇਹ ਜ਼ਮੀਨਾਂ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਸਾਰੀਆਂ ਆਪਣੀਆਂ ਸਾਂਝੀਆਂ ਨੇ। ਆਪਣਾ ਜੀਵਨ ਬਹੁਤ ਵਧੀਆ ਲੰਘਦਾ ਗਾ, ਵਧੀਆ ਆਪਾਂ ਹੋਵਾਂਗੇ ਸਰਦਾਰ। ਇਹਨਾਂ ਦੀ ਜੋ ਮਾੜੀਆਂ ਹਰਕਤਾਂ ਨੇ ਅਫਸਰਸ਼ਾਹੀ ਦੀਆਂ, ਲੀਡਰਾਂ ਦੀਆਂ, ਇਹਨਾਂ ਤੋਂ ਸਾਰੇ ਜਣੇ ਜਾਗਰੂਕ ਹੋਣਾ ਚਾਹ ਰਹੇ ਹੋਣਾ ਪਊ ਸਾਨੂੰ। ਇਹ ਨਹੀਂ ਹੈਗਾ ਵੀ ਇੱਕ ਬੰਦੇ ਦਾ ਕੰਮ ਹੈ, ਘਰ ਘਰ ਦੇ ਵਿੱਚ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਅੱਜ ਸੰਘਰਸ਼ ਦੇ ਵਿੱਚ ਜਾ ਰਿਹਾਗਾ, ਸੱਚ ਦਾ ਕੰਮ ਕਰ ਰਿਹਾਂਗੇ। ਜਿਹੜਾ ਕੋਈ ਸੰਘਰਸ਼ 'ਚ ਨਹੀਂ ਆਉਂਦਾ ਉਹ ਤਾਂ ਤੁਸੀਂ ਮੈਂ ਦੱਸਦਾ ਤੁਹਾਡੇ ਨਾਲੋਂ ਪਸ਼ੂ ਵੀ ਚੰਗੇ ਨੇ ਯਾਰ। ਜਿਹੜਾ ਹੁਣ ਮਨੁੱਖਤਾ ਦਾ ਹਾਲ ਆ ਤਾਂ ਤੁਹਾਡੇ ਨਾਲੋਂ ਪਸ਼ੂ ਵੀ ਚੰਗੇ ਨੇ। ਮੈਨੂੰ ਕਹਿਣਾ ਪੈਂਦਾ ਗੁਰੂ ਦਾ ਸਿੱਖ ਹੋਣ ਦੇ ਨਾਤੇ ਤੁਹਾਡੀ ਮੈਂ ਹਾਲਤ ਦੇਖ ਰਿਹਾਗਾ, ਸਾਰੇ ਪਿੰਡਾਂ ਦੇ ਵਿੱਚ ਦੇਖ ਰਿਹਾ ਨਾ, ਤੁਹਾਡੇ ਨਾਲੋਂ ਪਸ਼ੂ ਵੀ ਚੰਗੇ ਨੇ। ਡਿਊਟੀ ਆ, ਦੁੱਧ ਦਿੰਦੇ ਆ ਸਾਰਿਆਂ ਨੂੰ, ਦਹੀਂ ਸਭ ਕੁਝ ਖਵਾਉਂਦੇ, ਲੱਸੀਆਂ ਖਵਾਉਂਦੇ, ਪਰ ਤੁਸੀਂ ਬੰਦੇ ਬਣ ਕੇ ਬੰਦੇ ਵਾਲੇ ਕੰਮ ਨਹੀਂ ਕੀਤੇ ਯਾਰ। ਲਾਹਨਤ ਆ ਤੁਹਾਨੂੰ, ਲਾਹਨਤ ਆ। ਹਜੇ ਵੀ ਸਮਝੋ, ਲੰਮੀ ਕਤਾਰ ਦੇ ਵਿੱਚੋਂ ਯੋਧੇ ਦੇ ਮਗਰ ਲੱਗ ਕੇ ਲੰਬੀਆਂ ਕਤਾਰਾਂ ਦੇ ਵਿੱਚ ਪਹੁੰਚੇ। ਸਰਕਾਰਾਂ ਕੀ, ਪੁਲਿਸ ਵਾਲੇ ਕੀ, ਇਹ ਟਿੱਡੀ ਮੁੱਛ ਦਾ ਤੁਹਾਡੇ ਮੂਹਰੇ ਭੱਜਣਗੇ। ਪਰ ਸੱਚ ਦੇ ਪਹਿਰਾ ਦੇ ਕੋਈ ਗਲਤ ਕੰਮ ਨਾ ਕਰਿਓ।
ਜੇ ਗਲਤ ਕੰਮ ਕਰੋਗੇ, ਅਸੀਂ ਹੱਕ ਦੇ ਵਿੱਚ ਨਹੀਂ, ਸ਼ਾਂਤਮਈ ਢੰਗ ਦੇ ਵਿੱਚ ਜਾ ਕੇ ਗੁਰੂ ਨਾਨਕ ਦੀ ਬਾਣੀ ਦਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਸਾਰੇ ਚੱਲੋ ਪਿੰਡਾਂ ਨੂੰ ਟਰਾਲੀਆਂ ਲੈ ਕੇ। ਇੱਕ ਸਾਡੇ ਪਿੰਡ ਕਹਿੰਦੇ, ਸੁਣ ਲਓ ਗੱਲ, ਕਹਿੰਦੇ ਜੀ ਅਸੀਂ ਰੋਡ ਸ਼ੋਅ ਕਰਾਂਗੇ। ਮੈਂ ਕਿਹਾ ਹਾਂ ਕਰਾਂਗੇ, ਤੁਸੀਂ ਦੱਸੋ ਵੀ ਸਰਕਾਰ ਤੁਹਾਡੇ ਬੰਨੀ ਆਂਗੇ। ਹਾਂ, ਜਿਹੜੇ ਪਿੰਡਾਂ 'ਚ ਆ ਗੱਲਾਂ ਗੁੱਲਾਂ ਜਿਹੀਆਂ ਕਰਦੇ, ਰੋਡ ਸ਼ੋਅ ਕਰਾਂਗੇ, ਇੱਥੇ ਆਉਣ। ਆਹ ਧਰਨਾ ਲੱਗਿਆ ਹੋਇਆ ਹੈਗਾ, ਪੰਜਾਬ ਬੰਦ ਅੱਜ। ਸਾਡਾ ਕੋਈ ਸ਼ੌਂਕ ਨਹੀਂ ਪੰਜਾਬ ਬੰਦ ਕਰਨ ਦਾ ਵੀ ਕਿਸੇ ਨੂੰ ਰੋਕਣ ਦਾ, ਪਰ ਸਾਡੀ ਜਿਹੜੀ ਅੱਜ ਜਿਹੜੀ ਹਾਲਤ ਹੈਗੀ ਉਹ ਅਸੀਂ ਭਰਾਵੋ ਬਹੁਤ ਹੀ ਜ਼ਿਆਦਾ ਖਤਰਨਾਕ ਹਾਲਤ ਆ। ਇਸ ਤੋਂ ਬਾਅਦ ਆਪਣਾ ਬੁਰਾ ਹਾਲ ਹੀ ਹੋਊਗਾ। ਏਕੇ ਦੇ ਵਿੱਚ ਆਓ, ਵੱਡੀ ਗਿਣਤੀ ਦੇ ਵਿੱਚ ਸੰਘਰਸ਼ ਵਿੱਚ ਆਪਾਂ ਜਾ ਕੇ ਕਿਉਂਕਿ ਆਪਾਂ ਉਹ ਅਣਖੀ ਵਾਲੇ, ਉਹ ਅਣਖ ਵਾਲੇ, ਅਸੀਂ ਊਧਮ ਸਿੰਘ ਅਣਖੀ ਦੇ ਬੰਦੇ ਆਂਗੇ। ਅਸੀਂ ਮਾੜੀ ਮੋਟੀ ਵੀ ਨਹੀਂ, ਜਿਹਨੇ ਇੱਕੀ ਸਾਲਾਂ ਬਾਅਦ ਲੰਡਨ ਟਾਇਰ ਨੂੰ ਜਾ ਕੇ ਲੰਡਨ ਦੇ ਵਿੱਚ ਸੱਪ ਜਮਾ ਸੀ। ਮੋਦੀ ਦਾ ਬੈਠੇ ਹੀ ਸਾਡੇ ਲਵੇ ਆਗਾ ਉਹਨੂੰ ਸਿਖਾਉਣ ਦੀ, ਪਰ ਥੋੜੀ ਜਿਹੀ ਜਾਗਰਤ ਦੀ ਲੋੜ ਆ। ਜਾਗੋ ਜਾਗੋ ਜਾਗੋ, ਇਹ ਨਾ ਕਹੋ ਵੀ ਗੁਆਂਢੀ ਨੂੰ ਹੱਥ ਨੂੰ ਆਪਣਾ ਮਾਰ ਕੇ ਪੈਂਦੇ ਆ। ਮੈਂ ਤੁਹਾਨੂੰ ਦੱਸਿਆ, ਥੋੜੀ ਸੋਚ ਇਹ ਹੋ ਗਈ ਸਾਰਿਆਂ ਦੀ ਵਿੱਚ ਮੈਂ ਮੇਰੀ ਵੀ ਆਪਦੀ ਦੱਸਦਾ ਗੱਲ, ਪਰ ਸੋਚ ਵਧੀਆ ਬਣਾਓ ਭਰਾਵੋ। ਜਿੰਨਾ ਚਿਰ ਗੁਰੂ ਨਾਨਕ ਦੀ ਬਾਣੀ ਨੂੰ ਮੰਨਦੇ ਹੋ, ਉਹਨੂੰ ਦੇਖੋ ਵੀ ਕਹਿੰਦੀ ਕੀ ਆ ਗੁਰੂ ਨਾਨਕ ਦੀ ਬਾਣੀ। ਕੱਲਾ ਮੱਥਾ ਟੇਕਣ ਦਾ ਮਤਲਬ ਪਤਾ ਕੀ ਆ? ਵੀ ਮੈਂ ਤੇਰੀਆਂ ਸਾਰੀਆਂ ਗੱਲਾਂ ਪ੍ਰਵਾਨ ਕਰ ਲਈਆਂ, ਪਰ ਮੰਨਦੇ ਉਹਦੀ ਇੱਕ ਵੀ ਨਹੀਂ। ਮੰਨਦੇ ਆ ਕੋਈ ਗੱਲ ਉਹਦੀ? ਦੱਸੋ। ਇੱਥੇ ਦੇਖੀ ਜਾਂਦੇ ਆ ਵੀ ਆਹ ਤਾਂ ਜੀ ਰਾਜਾ, ਦੂਜੇ ਦਾ ਰਾਜਾ ਦਾ ਬੰਦਾ ਆ ਗਿਆ, ਆਹ ਦੂਜਾ ਆ ਗਿਆ। ਇੱਥੇ ਮੈਨੂੰ ਤਾਂ ਕੋਈ ਦੀਂਹਦਾ ਨਹੀਂ, ਮੈਨੂੰ ਤਾਂ ਸਾਰੇ ਸੰਘਰਸ਼ੀ ਯੋਧੇ ਦੀਂਹਦੇ ਆ ਜਿਹੜੇ ਇੱਥੇ ਆ ਗਏ। ਕੋਈ ਨਹੀਂ ਹੈਗਾ ਇੱਥੇ, ਸਾਰੇ ਇੱਕ ਆ, ਇੱਕ ਪਿਤਾ ਕੇ ਵਾਰਸ ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਆ। ਜਿੱਤ ਯਕੀਨੀ ਆ, ਬਸ ਸੱਚ ਤੇ ਪਹਿਰਾ ਦਿਓ, ਮਾੜੇ ਕੰਮ ਛੱਡ ਦਿਓ, ਇੱਕ ਦੂਜੇ ਦੀ ਬੁਰਾਈ ਕਰਨੀ ਛੱਡ ਦਿਓ, ਦਇਆ ਮਨ ਦੇ ਵਿੱਚ ਲਿਆਓ। ਇਹ ਪੁਲਿਸ ਪਾਸਾਂ ਨੂੰ ਤਾਂ ਜਮੀ ਡਰਨ ਦੀ ਲੋੜ ਨਹੀਂ, ਸਮਝਿਆ ਕਿ ਜੇ ਤੁਸੀਂ ਕਹੋ ਤਾਂ ਪੁਲਿਸ ਵਾਲੇ ਆਪਣੀਆਂ ਤਨਖਾਹ ਤੇ ਨੇ, ਨਾ ਕਿ ਕਿਸੇ ਤੋਂ। ਹੋਰ ਸਰਕਾਰ ਕਿਹਨੇ ਬਣਾਈ ਆ? ਆਪਾਂ ਹੁਣ ਆਪਾਂ ਹੀ ਦੋਸ਼ ਦਿੰਦੇ ਆ। ਸਾਰਾ ਕੁਝ ਆਪਣੇ ਹੱਥ ਦੇ ਵਿੱਚ ਆ, ਦੋ ਦਿਨਾਂ ਦੇ ਵਿੱਚ ਕ੍ਰਾਂਤੀ ਆ ਜੂਗੀ, ਪਰ ਤੁਹਾਨੂੰ ਸਮਝਣ ਦੀ ਲੋੜ ਆ ਵੀਰੋ। ਇਹ ਮੇਲਾ ਨਾ ਬਣਾਓ, ਪਿੰਡਾਂ 'ਚ ਜਾ ਕੇ ਸੱਥਾਂ ਦੇ ਵਿੱਚ ਦੱਸੋ ਵੀ ਹੁਣ ਤੱਕ ਭਰਾਵੋ ਯੂਨੀਅਨ ਦੇ ਲੀਡਰੋ ਬਥੇਰਾ ਤੁਸੀਂ ਲੁੱਟ ਲਿਆ, ਖਾ ਲਿਆ ਸਾਨੂੰ, ਪਰ ਹੁਣ ਇੱਧਰਲੇ ਰਾਹ ਤੇ ਤੁਰ ਪਓ, ਤੁਹਾਡੇ ਤੋਂ ਮੁਸਕ ਮਾਰਨ ਲੱਗ ਗਿਆ। ਹੁਣ ਤੁਹਾਡੇ ਲਵੇ ਖੜ੍ਹਨ ਤੋਂ ਲੋਕ ਡਰਾਉਂਦੇ ਡਰਦੇ ਆਗੇ। ਮੈਂ ਤੁਹਾਨੂੰ ਸੱਚ ਗੱਲ ਕਹਿਣਾ, ਮੈਂ ਮਾਈਕ ਤੇ ਬੋਲਦਾ, ਮੁਸਕ ਆਉਣ ਲੱਗ ਗਿਆ। ਦੁਨੀਆ ਦੇ ਬੰਦੇ ਕਿਉਂ ਯਾਰ ਡਰ ਕੇ ਭੱਜਣ ਲੱਗੇ ਲੋਕ? ਕਿਉਂ ਉਹਨਾਂ ਨੇ ਮਾੜੇ ਕੰਮ ਕੀਤੇ? ਕਰਨ ਵਾਲੇ ਤਾਂ ਇੱਕ ਦੋ ਨੇ, ਬਦਨਾਮ ਸਾਰੀਆਂ ਯੂਨੀਅਨਾਂ ਹੋ ਗਈਆਂ। ਇਹਨਾਂ ਬੰਦਿਆਂ ਨੂੰ ਮੂੰਹ ਨਾ ਲਾਓ। ਥੱਲੇ ਤੋਂ ਲੈ ਕੇ ਉੱਤੇ ਤੱਕ ਵਰਕਰ ਨੂੰ ਪਤਾ ਹੋਵੇ ਵੀ ਕੀ ਗੱਲ ਹੋ ਰਹੀ ਆ। ਇਹ ਨਾ ਹੋਵੇ ਇਕੱਲੇ ਪੰਜ ਬੰਦਿਆਂ ਨੂੰ। ਇਹ ਜਿੰਨਾ ਚਿਰ ਤੁਸੀਂ ਪੰਜ ਬੰਦਿਆਂ ਵਾਲਾ ਕੰਮ ਨਹੀਂ ਬੰਦ ਕਰਦੇ, ਓਨਾ ਚਿਰ ਕੋਈ ਪਤਾ ਨਹੀਂ ਲੱਗਾ। ਇਕੱਲੇ ਵਰਕਰ ਤੋਂ ਲੈ ਕੇ ਹੁਣ ਆ ਬੈਠੇ ਆਪਾਂ, ਇਹ ਕਿਹਦੇ ਹੱਕ 'ਚ ਬੈਠੇ ਆ? ਸੱਚ ਦੇ ਹੱਕ 'ਚ, ਡੱਲੇਵਾਲ ਦੇ ਹੱਕ 'ਚ। ਪਤਾ ਉੱਤੇ ਤੱਕ ਸਰਕਾਰਾਂ ਨੂੰ ਵੀ ਹਾਂ, ਸੱਚ ਤੇ ਪਹਿਰਾ ਦਿਓ, ਤੁਹਾਡੀ ਜਿੱਤ ਹੋਵੇਗੀ। ਸਾਰਿਆਂ ਦੀ ਬੇਨਤੀ ਪ੍ਰਵਾਨ ਕਰਨੀ ਹੈ, ਕਿਸੇ ਤੋਂ ਡਰ ਦੀ ਲੋੜ ਨਹੀਂ, ਡਰਨਾ ਮਾੜੇ ਕੰਮਾਂ ਤੋਂ। ਬਸ ਬੇਨਤੀ ਹੱਥ ਬੰਨ੍ਹ ਕੇ ਮੇਰੀ ਸਾਰਿਆਂ ਨੂੰ, ਸਾਰੇ ਸੂਝਵਾਨ ਨੇ, ਬੇਨਤੀ ਹੈ ਕਿ ਆਪਣੀ ਜਿੱਤ ਆ ਜਿਹੜੀ ਯਕੀਨੀ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹਨੇ ਆਪਦੀ ਅਣਖ ਇੱਜ਼ਤ ਦੇ ਲਈ ਊਧਮ ਸਿੰਘ ਦੇ, ਗੁਰੂ ਗੋਬਿੰਦ ਸਿੰਘ ਦੇ ਪੂਰਨਿਆਂ ਤੋਂ ਰਹਿ ਕੇ ਦਿੱਲੀ ਖਨੌਰੀ ਦੇ ਬਾਰਡਰ ਤੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਕਰ ਉਹਦੇ ਆਪਾਂ ਪਹਿਰਾ ਦੇਵਾਂਗੇ। ਅਸੀਂ ਪਿੰਡ ਕੋਲਟ ਵੱਲੋਂ ਜਿੰਨਾ ਵੀ ਹੋ ਸਕਿਆ ਵੱਡੀ ਗਿਣਤੀ ਦੇ ਵਿੱਚ ਉੱਥੇ ਜਾਣ ਦਾ ਜੋ ਉਪਰਾਲਾ ਸਾਥ ਸਾਰੀ ਸੰਗਤਾਂ ਜਮਾ ਕਰਨੈਲ ਸਿੰਘ ਗਾਂਧੀ ਜੀ ਬੈਠੇ, ਜੋ ਵੀ ਸਾਨੂੰ ਸਾਨੂੰ ਬੇਨਤੀ ਕਰਨਗੇ, ਇਹਨਾਂ ਦੀ ਬੇਨਤੀ ਸਿਰ ਮੱਥੇ ਪ੍ਰਵਾਨ ਹੋਵੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।